ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਠੀਕ ਠਾਕ ਹੋਵੋਗੇ, I hope ਤੁਸੀਂ ਵਧੀਆ ਹੋਵੋਗੇ। ਗੱਜ ਕੇ ਬੁਲਾਵਾਂਗੇ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹੋਏ ਆ। ਆਪਣੇ one by one vlog ready ਹੋ ਚੁੱਕੇ ਨੇ, ਆ ਰਹੇ ਆ। ਤੁਸੀਂ ਦੇਖ ਰਹੇ ਹੋ, ਪਿਆਰ ਕਰ ਰਹੇ ਹੋ, ਪਿਆਰ ਦੇ ਰਹੇ ਹੋ ਤੇ ਲਾਈਕ ਕਮੈਂਟ ਕਰਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਅੱਜ ਆਮ ਖਾਸ ਕਿਲ੍ਹੇ ਵਿੱਚ। ਜਿੱਦਾਂ ਕਿ ਹੁਣ ਤੁਹਾਨੂੰ ਆਪਾਂ ਲੈ ਕੇ ਜਾਵਾਂਗੇ, ਤੁਹਾਨੂੰ ਵਿਊ ਚੈੱਕ ਕਰਵਾਵਾਂਗੇ, ਦਿਖਾਵਾਂਗੇ। ਤੁਸੀਂ ਬਣੇ ਰਹੋ ਸਾਡੇ ਵਲੌਗਸ ਦੇ ਨਾਲ। ਇਦਾਂ ਹੀ ਆਪਣੇ ਵਲੌਗ ਆਉਂਦੇ ਰਹਿੰਦੇ ਆ। ਤੁਸੀਂ ਆਪਣੇ ਚੈਨਲ ਨੂੰ ਕਰ ਲਓ ਮਿੱਤਰੋ ਸਬਸਕ੍ਰਾਈਬ। ਇਹ ਹੁਣ ਤੁਸੀਂ ਦੇਖ ਰਹੇ ਹੋ ਜਿੱਦਾਂ ਕਿ ਟਰੈਕਟਰ ਟਰਾਲੇ ਇਹ ਹੁਣ ਜਾ ਰਹੇ ਆ, ਲਾਈਨਾਂ ਦੇ ਵਿੱਚ ਲੱਗੇ ਹੋਏ ਆ। ਇਹ ਹੁਣ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ। ਜਿੱਦਾਂ ਕਿ ਅੱਜ ਨਗਰ ਕੀਰਤਨ ਸੀ, ਪਾਲਕੀ ਸਾਹਿਬ ਆਈ ਸੀ, ਜੋਤੀ ਸਰੂਪ ਗੁਰਦੁਆਰਾ ਸਾਹਿਬ ਮਤਲਬ ਕਿ ਆਰੰਭ ਹੁੰਦੀ ਹੈ ਤੇ ਉਸ ਤੋਂ ਬਾਅਦ ਕੁਝ ਕੁ ਸੰਗਤਾਂ ਰੁਕ ਜਾਂਦੀਆਂ ਤੇ ਕੁਝ ਕੁ ਸੰਗਤਾਂ ਚਲੇ ਜਾਂਦੇ ਨੇ। ਜਿੱਦਾਂ ਕਿ ਆਹ ਦੇਖ ਸਕਦੇ ਹੋ ਤੁਸੀਂ, ਜਾ ਰਹੇ ਨੇ, ਲਾਈਨ ਦੇ ਵਿੱਚ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਜਾ ਰਹੇ ਹਾਂ ਜੀ ਆਮ ਖਾਸ ਕਿਲ੍ਹੇ ਦੇ ਵਿੱਚ, ਬਾਗ ਦੇ ਵਿੱਚ। ਉੱਥੋਂ ਦਾ ਵੀ ਆਪਾਂ ਥੋੜ੍ਹਾ ਬਹੁਤ ਇਤਿਹਾਸ ਜਾਣੂ ਕਰਾਵਾਂਗੇ, ਜਿੰਨਾ ਕੁ ਆਪਾਂ ਨੂੰ ਪਤਾ ਹੋ ਸਕਿਆ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੁਸੀਂ ਬਣੇ ਰਹੋ ਆਪਣੇ ਵਲੌਗਸ ਦੇ ਨਾਲ। ਤੇ ਆਪਣੇ ਪਹਿਲਾਂ ਵੀ ਵਲੌਗਸ ਆ ਰਹੇ ਆ, ਗੁਰਦੁਆਰਿਆਂ ਦੇ ਉੱਪਰ ਆਪਾਂ ਵਲੌਗਸ ਬਣਾਏ ਆ ਗੁਰਦੁਆਰਾ ਸਾਹਿਬ ਤੇ, ਤੇ ਹਰ ਇੱਕ ਗੁਰਦੁਆਰਾ ਸਾਹਿਬ ਤੇ ਆਪਾਂ ਵਲੌਗਸ ਤਿਆਰ ਕੀਤੇ ਹੋਏ ਆ। ਤੁਸੀਂ ਦੇਖੋ ਤੇ ਪਿਆਰ ਦਿਓ ਤੇ ਦੱਬ ਕੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤੁਹਾਡੀ ਸਪੋਰਟ ਸਦਕਾ ਹੀ ਆ, ਤੁਹਾਡੇ ਕਰਕੇ ਇਹ ਸਭ ਕੁਝ। ਲਓ ਵੀ ਮਿੱਤਰੋ, ਆਪਾਂ ਫਾਈਨਲੀ ਕਹਿੰਦੇ ਕਿੱਥੇ ਪਹੁੰਚ ਚੁੱਕੇ ਹਾਂ? ਕਹਿੰਦੇ ਆਮ ਖਾਸ ਕਿਲ੍ਹੇ ਦੇ ਵਿੱਚ, ਬਾਗ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਪੁਲਿਸ ਵੀਰਾਂ ਵੱਲੋਂ ਫਾਇਰ ਬ੍ਰਿਗੇਡ ਗੱਡੀ ਲਗਾਈ ਗਈ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਬੋਰਡ ਬਹੁਤ ਹੀ ਜ਼ਿਆਦਾ ਪੁਰਾਣਾ ਹੋ ਚੁੱਕਿਆ ਹੈ ਤੇ ਅੱਖਰ ਵਗੈਰਾ ਮਿਟ ਚੁੱਕੀ ਹੈ। ਤੇ ਤੁਸੀਂ ਸਾਹਮਣੇ ਵਿਊ ਚੈੱਕ ਕਰ ਸਕਦੇ ਹੋ, ਸੰਗਤਾਂ ਆ ਰਹੀਆਂ ਤੇ ਘੁੰਮ ਰਹੀਆਂ ਨੇ, ਦੇਖ ਰਹੇ ਨੇ, ਦੇਖ ਸਕਦੇ ਹੋ ਤੁਸੀਂ ਇੱਧਰ। ਤੇ ਸੰਗਤਾਂ ਘੁੰਮ ਕੇ ਆ ਰਹੇ ਆ ਬਾਹਰ, ਕੋਈ ਜਾ ਰਿਹਾ, ਕੋਈ ਆ ਰਿਹਾ, ਤੇ ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਬਣੇ ਰਹੋ ਆਪਣੇ ਵਲੌਗਸ ਨਾਲ, ਇਦਾਂ ਹੀ ਤੁਹਾਨੂੰ ਆਪਾਂ ਘੁਮਾਵਾਂਗੇ ਸਾਰੇ, ਤੇ ਤੁਸੀਂ ਐਂਡ ਤੱਕ ਬਣੇ ਰਹੋ। ਤੇ ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀਰ ਜੀ ਹੁਣੇ ਸੈਲਫੀਆਂ ਕਰ ਰਹੇ ਆ, ਦੇਖ ਸਕਦੇ ਹੋ। ਤੇ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ ਜੀ ਹੁਣੇ ਬੈਠੇ ਆ, ਸੈਲਫੀਆਂ ਕਰਵਾ ਰਹੇ ਆ। ਤੇ ਲਓ ਵੀ ਮਿੱਤਰੋ, ਕਰੋ ਫਿਰ ਚੈੱਕ, ਕਿਉਂ ਪੈਂਦੀ ਧੱਕ ਫਿਰ ਚੋਬਰਾਂ ਦੀ। ਸਾਰੇ ਹੀ ਕਹਿੰਦੇ ਆ ਸਰਦਾਰ ਬੰਦੇ ਆ, ਹਨਾ। ਤੇ ਚਲੋ ਵਧੀਆ, ਚੰਗੀ ਗੱਲ ਆ, ਕੇਸ ਰੱਖੋ, ਪੱਗਾਂ ਬੰਨ੍ਹਿਆ ਕਰੋ, ਸਰਦਾਰੀਆਂ ਬਖਸ਼ੀਆਂ ਵਾਹਿਗੁਰੂ ਨੇ। ਤੇ ਤੁਸੀਂ ਹੁਣ ਸਾਹਮਣੇ ਚੈੱਕ ਕਰ ਸਕਦੇ ਹੋ, ਇਹ ਪੁਰਾਣੇ ਸਮੇਂ ਦੇ ਘੱਟੋ ਘੱਟ ਵੀ ਇਤਿਹਾਸਕ ਅਨੁਸਾਰ ਦੱਸ ਰਹੇ ਕਿ ਜਿੱਦਾਂ ਕਿ ਚਾਰ ਸੌ ਸਾਲ ਪੁਰਾਣੀਆਂ ਇਮਾਰਤਾਂ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਹੁਣ ਆਪਾਂ ਇੱਥੋਂ ਦਾ ਥੋੜ੍ਹਾ ਬਹੁਤ ਇਤਿਹਾਸ ਤੁਹਾਨੂੰ ਦੱਸਾਂਗੇ, ਤੁਸੀਂ ਬਣੇ ਰਹੋ ਆਪਣੇ ਵਲੋਗਸ ਦੇ ਨਾਲ। ਅਤੇ ਹੁਣ ਆਪਾਂ ਐਂਟਰ ਹੋਵਾਂਗੇ ਜੀ ਅੰਦਰ, ਜਿੱਦਾਂ ਕਿ ਮੇਨ ਆ, ਜਿੱਦਾਂ ਕਿ ਹੁਣ ਆਪਾਂ ਕਹਿ ਸਕਦੇ ਇਹਨੂੰ ਤਲਾਅ ਕਹਿ ਸਕਦੇ ਹੋ, ਜਿਸ ਦੇ ਵਿੱਚ ਪਾਣੀ ਛੱਡਿਆ ਜਾਂਦਾ ਸੀ ਅਤੇ ਕਮਰੇ ਠੰਡੇ ਕੀਤੇ ਜਾਂਦੇ ਸੀ ਉਸ ਸਮਿਆਂ ਦੇ ਵਿੱਚ। ਅਤੇ ਹਾਂਜੀ ਬਈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਅਤੇ ਇਮਾਰਤਾਂ ਦੇਖ ਸਕਦੇ ਹੋ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਖਾਨੇ ਜਿਹੇ ਬਣੇ ਹੋਏ ਆ, ਇਹਨਾਂ ਦੇ ਥੱਲੋਂ ਦੀ ਪਾਣੀ ਇੱਧਰ ਉੱਧਰ ਜਾਂਦਾ ਸੀ, ਇਸ ਦੇ ਵਿੱਚ ਪਾਣੀ ਛੱਡਿਆ ਜਾਂਦਾ ਸੀ, ਇਹ ਅੱਗੇ ਕਮਰਿਆਂ ਦੇ ਵਿੱਚ ਜਾਂਦਾ ਸੀ, ਜੋ ਕਿ ਕਮਰੇ ਠੰਡੇ ਹੁੰਦੇ ਸੀ। ਛੋਟੀਆਂ ਛੋਟੀਆਂ ਨਾਲੀਆਂ ਬਣਾਈਆਂ ਹੁੰਦੀਆਂ ਸੀ, ਉਹ ਨਾਲੀਆਂ ਦੇ ਵਿੱਚ ਦੀ ਪਾਣੀ ਗੁਜ਼ਰਦਾ ਸੀ ਅਤੇ ਉਹਨਾਂ ਦੇ ਨਾਲ ਹੀ ਮਤਲਬ ਕਿ ਠੰਡੇ ਹੁੰਦੇ ਸੀ। ਆਮ ਖਾਸ ਬਾਗ ਜਿੱਦਾਂ ਕਿ ਇੱਕ ਮੁਗਲ ਰਾਜ ਸਮੇਂ ਸ਼ਾਹੀ ਅਤੇ ਆਮ ਲੋਕਾਂ ਲਈ ਬਣਾਈ ਗਈ ਇੱਕ ਸਰਾਂ ਕਹਿ ਸਕਦੇ ਹਾਂ, ਰੁਕਣ ਲਈ, ਆਉਣ ਜਾਣ ਦੇ ਲਈ। ਇਹ ਉੱਤਰੀ ਭਾਰਤ ਦੇ ਸਭ ਤੋਂ ਅਲੋਕਾਰ ਬਾਗਾਂ ਦੇ ਵਿੱਚੋਂ ਇੱਕ ਬਾਗ ਹੈ ਜੀ। ਅਤੇ ਸ਼ੁਰੂ ਵਿੱਚ ਇਸ ਨੂੰ ਕਹਿੰਦੇ ਬਾਬਰ ਨੇ ਬਣਵਾਇਆ ਸੀ ਅਤੇ ਸ਼ਾਹਜਹਾਂ ਨੇ ਇਸ ਨੂੰ ਦੁਬਾਰਾ ਤਰਵਾ ਤਿਆਰ ਕਰਵਾਇਆ ਸੀ, ਤਾਂ ਜੋ ਸ਼ਾਹੀ ਰਾਜੇ ਅਤੇ ਉਹਨਾਂ ਦੇ ਪਰਿਵਾਰ ਦਿੱਲੀ ਤੋਂ ਲਾਹੌਰ ਆਉਂਦੇ ਜਾਂਦੇ ਸਮੇਂ ਇੱਥੇ ਠਹਿ ਠਹਿਰ ਸਕਣ। ਅਤੇ ਇਹ ਕੰਪਲੈਕਸ ਸਰਦਖਾਨਾ ਇਹ ਖਾਸ ਲਈ ਮਸ਼ਹੂਰ ਸੀ ਅਤੇ ਜਿਸ ਵਿੱਚ ਕਮਰੇ ਠੰਡੇ ਕਰਨ ਲਈ ਖਾਸ ਏ ਸੀ ਪ੍ਰਬੰਧ ਕੀਤਾ ਹੋਇਆ ਸੀ। ਇਸ ਵਿੱਚ ਹਮਾਮ, ਸ਼ੀਸ਼ ਮਹਿਲ, ਦੌਲਤਖਾਨਾ ਇਹ ਖਾਸ ਸ਼ਾਮਲ ਹਨ। ਅਤੇ ਤੁਸੀਂ ਇੱਧਰ ਸਾਹਮਣੇ ਚੈੱਕ ਕਰ ਸਕਦੇ ਹੋ, ਆਪਾਂ ਜਾ ਰਹੇ ਹੋ ਅਤੇ ਘੁੰਮ ਰਹੇ ਹਾਂ ਨਾਲ ਨਾਲ। ਅਤੇ ਇਹ ਮਤਲਬ ਕਿ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਇੱਧਰ ਤਸਵੀਰਾਂ ਵੀ ਹੋ ਰਹੀਆਂ, ਫੋਟੋਗ੍ਰਾਫੀਆਂ ਵੀ ਹੋ ਰਹੀਆਂ, ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਵੀਡੀਓ ਬਣ ਰਹੀਆਂ। ਲਓ ਮਿੱਤਰੋ, ਇੱਧਰ ਵੀਰ ਹੁਣੇ ਬੈਠੇ ਹੋਏ ਗੱਲਾਂ ਬਾਤਾਂ ਮਾਰ ਰਹੇ ਅਤੇ ਆਪਾਂ ਵੀ ਹੌਲੀ ਹੌਲੀ ਜਾ ਰਹੇ ਹਾਂ ਅਤੇ ਅੱਗੇ ਵੱਲ ਵੱਧ ਰਹੇ ਹਾਂ ਅਤੇ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਵੀ ਮਿੱਤਰੋ, ਅਤੇ ਫਿਰ ਆਪਾਂ ਵੀ ਇੱਥੇ ਰੁਕ ਕੇ ਥੋੜ੍ਹਾ ਜਿਹਾ ਕੈਮਰਾ ਘੁਮਾਇਆ ਇੱਧਰ ਉੱਧਰ, ਤੁਸੀਂ ਚੈੱਕ ਸਕਦੇ ਇੱਧਰ ਵੀਡੀਓ ਬਣ ਸਕ ਬਣ ਰਹੀਆਂ। ਅਤੇ ਇਹ ਸਾਹਮਣੇ ਇਮਾਰਤ ਜੋ ਤੁਸੀਂ ਦੇਖ ਰਹੇ ਹੋ, ਦੇਖੋ ਬਹੁਤ ਹੀ ਵਧੀਆ ਸੁੰਦਰ ਆ ਅਤੇ ਬਣੀ ਹੋਈ ਹੈ। ਅਤੇ ਦੇਖੋ ਬਈ, ਅਤੇ ਇੱਧਰ ਵੀ ਸਾਹਮਣੇ ਫੋਟੋਗ੍ਰਾਫੀਆਂ ਹੋ ਰਹੀਆਂ ਅਤੇ ਮੁੰਡੇ ਦੇਖ ਰਹੇ ਆ ਕਿ ਵਲੋਗਰ ਸਾਹਿਬ ਆਏ ਹੋਏ ਆ ਅਤੇ ਵੀਡੀਓ ਸ਼ੂਟ ਹੋ ਰਹੀ ਹੈ। ਅਤੇ ਇਹ ਇਮਾਰਤ ਕਹਿੰਦੇ ਬਹੁਤ ਪੁਰਾਣੀ ਇਮਾਰਤ ਦੇਖ ਸਕਦੇ ਹੋ, ਹਜੇ ਵੀ ਬਹੁਤ ਵਧੀਆ ਅਤੇ ਵਧੀਆ ਘੈਂਟ ਲੱਗ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਕਹਿੰਦੇ ਕਿੱਥੇ ਪਹੁੰਚ ਗਏ ਆ। ਕਹਿੰਦੇ ਇੱਥੇ ਜਿੱਦਾਂ ਕਿ ਆਪਾਂ ਮਸੀਤਾਂ ਕਹਿ ਸਕਦੇ ਹਾਂ, ਮੜੀਆਂ ਕਹਿ ਸਕਦੇ ਹਾਂ, ਜਿੱਦਾਂ ਕਿ ਮਤਲਬ ਸੀਮੈਂਟ ਪਾ ਕੇ ਇੱਟਾਂ ਲਾ ਕੇ ਉਹ ਬਣਾ ਦਿੰਦੇ ਆ ਪੱਕੀਆਂ ਜਿਹੀਆਂ ਜਗ੍ਹਾ ਜਗ੍ਹਾ ਕਹਿ ਸਕਦੇ ਹਾਂ। ਇੱਥੇ ਵਿੱਚ ਵਿੱਚ ਕਹਿੰਦੇ ਕਿਤੇ ਉਹ ਵੀ ਬਣੀਆਂ ਹੋਈਆਂ ਅਤੇ ਉਹ ਆਪਾਂ ਹੁਣ ਤੁਹਾਨੂੰ ਨਹੀਂ ਦਿਖਾਵਾਂਗੇ। ਅਤੇ ਇੱਧਰ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਲਓ ਵੀਰ ਜੀ ਆਪਣੇ ਨਾਲ ਆਇਆ ਹੋਇਆ ਅਤੇ ਬਾਈ ਹੁਣੀ ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਘਾਹ ਵਗੈਰਾ ਬਹੁਤ ਹੋ ਚੁੱਕਿਆ ਹੈ ਤੇ ਚਲੋ ਜੀ ਸਫਾਈ ਹੁੰਦੀ ਰਹਿੰਦੀ ਹੈ ਸਮੇਂ ਦੇ ਹਿਸਾਬ ਨਾਲ। ਤੇ ਇਹ ਤੁਸੀਂ ਵਿਊ ਸਾਹਮਣੇ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਵਿਊ ਆ ਰਿਹਾ। ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ। ਤੁਹਾਡੇ ਸਪੋਰਟ ਸਦਕਾ ਹੀ ਹੈ ਤੇ ਤੁਹਾਡੇ ਕਰਕੇ ਹੀ ਇਹ ਸਭ ਕੁਝ ਹੋ ਰਿਹਾ ਹੈ ਤੇ ਤੁਸੀਂ ਦੇਖਿਆ ਕਰੋ। ਤੇ ਇਹ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ, ਇੱਧਰ ਮੂਵੀ ਸ਼ੂਟ ਹੋ ਰਹੀ ਹੈ, ਬਾਈ ਜੀ ਹੁਣੇ ਸ਼ੂਟ ਕਰ ਰਹੇ ਤੇ ਬੱਚੇ ਵੀ ਦੇਖੋ ਜੀ ਹੱਸੀਆਂ ਖੇਡੀਆਂ ਚੱਲ ਰਹੀਆਂ ਤੇ ਉਹ ਸਾਹਮਣੇ ਪਿਕਚਰ ਸ਼ੂਟ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਲਓ ਵੀ ਮਿੱਤਰੋ, ਕਹਿੰਦੇ ਫਾਈਨਲੀ ਆਪਾਂ ਨੂੰ ਹਨੇਰਾ ਕਹਿੰਦੇ ਹੋ ਹੀ ਚੁੱਕਿਆ ਹੈ ਤੇ ਥੋੜ੍ਹਾ ਥੋੜ੍ਹਾ ਮਤਲਬ ਕਿ ਦਿਨ ਜਿਹਾ ਛਿਪ ਗਿਆ ਤੇ ਥੋੜ੍ਹਾ ਥੋੜ੍ਹਾ ਹਨੇਰਾ ਹੋ ਚੁੱਕਿਆ। ਤੇ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਿਊ ਆ ਰਿਹਾ। ਤੇ ਫਿਰ ਵੀ ਹਜੇ ਸੰਗਤਾਂ ਘੁੰਮ ਫਿਰ ਰਹੀਆਂ। ਤੇ ਲਓ ਵੀ ਮਿੱਤਰੋ, ਇਹ ਵੀਰ ਚੈੱਕ ਕਰੋ, ਵੀਰ ਡਰ ਰਿਹਾ। ਚਲੋ ਕੋਈ ਗੱਲ ਨਹੀਂ, ਤੇ ਬਾਕੀ ਕੋਈ ਗੱਲ ਨਹੀਂ, ਵੀਰ ਦੇ ਨਾਲ ਆਪਾਂ ਹੈਗੇ ਸੀ, ਥੋੜ੍ਹਾ ਥੋੜ੍ਹਾ ਡਰ ਰਿਹਾ ਸੀ। ਹਨੇਰਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਰੂਮ ਹੈਗੇ ਆ ਜੀ, ਕਮਰੇ ਹੈਗੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਹਨੇਰਾ ਬਹੁਤ ਹੀ ਜ਼ਿਆਦਾ ਸੀ, ਮਤਲਬ ਕਿ ਘਾਹ ਵਗੈਰਾ ਬਹੁਤ ਅੰਦਰ ਹੋਇਆ ਪਿਆ ਸੀ। ਉੱਦਾਂ ਤਾਂ ਚਲੋ ਆਪਾਂ ਆਪਾਂ ਨੂੰ ਕਾਹਦਾ ਡਰ ਲੱਗਣਾ ਸੀ, ਜਿੱਦਾਂ ਕਿ ਘਾਹ ਵਗੈਰਾ ਬਹੁਤ ਹੀ ਜ਼ਿਆਦਾ ਹੋਇਆ ਹੋਇਆ ਸੀ ਤੇ ਜਿੱਦਾਂ ਕੋਈ ਸੱਪ ਵਗੈਰਾ ਜਾਂ ਕੁਛ ਮਤਲਬ ਕਿ ਆ ਨਾ ਜਾਵੇ, ਹੈ ਨਾ, ਵੀ ਲੜ ਨਾ ਜਾਏ। ਤੇ ਤੁਸੀਂ ਹੁਣ ਦੇਖ ਸਕਦੇ ਹੋ ਇਹ ਗੁਫਾ ਹੀ ਆ ਤੇ ਮਤਲਬ ਗਾਂਹ ਦੀ ਗਾਂਹ ਗੁਫਾ ਬਹੁਤ ਸਾਰੀਆਂ ਇਸ ਦੇ ਵਿੱਚ ਮੌਜੂਦ ਸੀ, ਜੋ ਕਿ ਹੁਣ ਹਨੇਰੇ ਦੇ ਵਿੱਚ ਨਹੀਂ ਦਿਖ ਰਹੀਆਂ। ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਥੋੜ੍ਹੀਆਂ ਥੋੜ੍ਹੀਆਂ ਦਿਖ ਰਹੀਆਂ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਜੀ ਘੁੰਮ ਫਿਰ ਰਹੇ ਹਾਂ ਤੇ ਹਨੇਰੇ ਦੇ ਵਿੱਚ ਕੁਝ ਕੁਲੈਰਿਟੀ ਵਗੈਰਾ ਨਹੀਂ ਹੋਈ। ਤੁਸੀਂ ਰੁੱਖ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪੁਰਾਣਾ ਇਹ ਰੁੱਖ ਹੈਗਾ, ਇਹ ਬੋਹੜ ਹੈਗਾ ਜੀ, ਬਹੁਤ ਹੀ ਜ਼ਿਆਦਾ ਵੱਡਾ ਤੇ ਹਨੇਰੇ ਦੇ ਵਿੱਚ ਨਹੀਂ ਦਿਖ ਰਿਹਾ ਤੇ ਪ੍ਰੋਪਰ। ਤੇ ਲਓ ਵੀ ਮਿੱਤਰੋ, ਇਹ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ, ਕੰਧਾਂ ਦੇ ਉੱਤੇ ਬਹੁਤ ਕੁਝ ਲਿਖਿਆ ਹੋਇਆ ਸੀ, ਚਲੋ ਆਪਾਂ ਇਗਨੋਰ ਕੀਤਾ। ਤੇ ਇਹ ਤੁਸੀਂ ਸਾਹਮਣੇ ਹਨੇਰਾ ਜਿਹਦੇ ਵਿੱਚ ਚੈੱਕ ਕਰ ਸਕਦੇ ਹੋ ਤੇ ਇਮਾਰਤਾਂ ਮਿਲ ਰਹੀਆਂ ਛੋਟੀਆਂ ਛੋਟੀਆਂ ਤੇ ਹਨੇਰਾ ਬਹੁਤ ਜ਼ਿਆਦਾ। ਫਿਰ ਵੀ ਚਲੋ ਆਪਾਂ ਕੋਸ਼ਿਸ਼ ਕੀਤੀ ਕਿ ਤੁਹਾਨੂੰ ਦਿਖਾਈਏ ਤੇ ਆਪਾਂ ਨੂੰ ਹਨੇਰਾ ਕਾਫੀ ਹੋ ਚੁੱਕਿਆ ਸੀ, ਜੋ ਕਿ ਆਪਾਂ ਈਵਨਿੰਗ ਟਾਈਮ ਸੀ, ਜੋ ਸ਼ਾਮ ਦਾ ਟਾਈਮ ਸੀ, ਆਪਾਂ ਲੇਟ ਹੋ ਚੁੱਕੇ ਸੀ ਤੇ ਇਸ ਕਾਰਨ ਥੋੜ੍ਹਾ ਜਿਹਾ ਆਪਾਂ ਨੂੰ ਹਨੇਰਾ ਹੋ ਚੁੱਕਿਆ ਹੈ। ਤੇ ਇਹ ਤੁਸੀਂ ਹੁਣ ਗੁਫਾ ਹੀ ਦੇਖ ਸਕਦੇ ਹੋ ਤੇ ਆਪਾਂ ਮਤਲਬ ਕਿ ਰੂਮ ਦੇ ਅੰਦਰ ਐਂਟਰ ਹੋ ਚੁੱਕੇ ਹਾਂ ਤੇ ਹੁਣ ਆਪਾਂ ਬਾਹਰ ਆ ਚੁੱਕੇ ਹਾਂ। ਫਿਰ ਵੀ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਥੋੜ੍ਹਾ ਵਿਊ ਤੇ ਕਲੈਰਿਟੀ ਜੀ ਥੋੜ੍ਹੀ ਦਿਖ ਰਹੀ ਹੈ, ਹਨੇਰੇ ਹੋਣ ਦੇ ਕਰਕੇ ਪ੍ਰੋਪਰ ਜੋ ਕਿ ਮਤਲਬ ਕਿ ਨਹੀਂ ਦਿਖ ਰਿਹਾ। ਚਲੋ ਜੀ, ਆਪਾਂ ਫਿਰ ਵੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਇਹ ਕੁਛ ਦਿਖਾਉਣ ਦੀ। ਤੇ ਲਓ ਮਿੱਤਰੋ, ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਤੇ ਇੱਦਾਂ ਹੀ ਆਪਾਂ ਘੁੰਮਦੇ ਘੁਮਾਉਂਦੇ ਰਵਾਂਗੇ ਤੇ ਤੁਹਾਨੂੰ ਵੀ ਨਾਲ ਨਾਲ ਘੁਮਾਵਾਂਗੇ। ਤੇ ਆਹ ਪਿੱਲਰ ਜੇ ਥੋੜ੍ਹੇ ਬਹੁਤ ਆਪਾਂ ਨੂੰ ਦਿਖਦੇ ਆ ਜਦੋਂ ਮਤਲਬ ਕਿ ਫਲੈਸ਼ ਵੱਜਦੀ ਆ ਫੋਨ ਦੀ। ਤੇ ਇੱਦਾਂ ਹੀ ਆਪਾਂ ਘੁੰਮਦੇ ਰਹੇ ਜੀ, ਥੋੜ੍ਹਾ ਬਹੁਤ ਘੁੰਮੇ ਹਾਂ ਤੇ ਤੁਹਾਡੇ ਕਰਕੇ ਵੀਡੀਓ ਆਪਾਂ ਸ਼ੂਟ ਕੀਤੀ ਆ, ਜੋ ਕਿ ਆਪਾਂ YouTube family ਨੂੰ ਆਪਾਂ ਦਿਖਾ ਸਕੀਏ।
ਇਹ ਜੋ ਕੁਝ ਵੀ ਹੋ ਰਿਹਾ YouTube family ਕਰਕੇ ਸਭ ਕੁਝ ਹੋ ਰਿਹਾ, ਤੁਹਾਨੂੰ ਦਿਖਾ ਸਕੀਏ। ਹਨੇਰੇ ਦੇ ਵਿੱਚ ਆਪਾਂ ਘੁੰਮ ਫਿਰ ਰਹੇ ਹਾਂ, ਨਾਲ ਨਾਲ ਤੁਹਾਨੂੰ ਵੀ ਘੁਮਾ ਰਹੇ ਹਾਂ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਤੁਹਾਡੀ ਸਪੋਰਟ ਸਦਕਾ ਹੀ ਹੈ ਦੋਸਤੋ। ਤੇ ਆਪਾਂ ਮਿਲਾਂਗੇ ਨੈਕਸਟ ਪਾਰਟ ਦੇ ਵਿੱਚ ਤੇ ਆਪਣਾ ਨੈਕਸਟ ਪਾਰਟ ਵੀ ਆਊਗਾ। ਲਓ ਵੀ ਮਿੱਤਰੋ, ਤੁਸੀਂ ਇਹ ਸਾਹਮਣੇ ਇੱਧਰ ਚੈੱਕ ਕਰ ਸਕਦੇ ਹੋ। ਤੇ ਹੁਣ ਮਤਲਬ ਕਿ ਇੱਥੋਂ ਦੋ ਮੁਜਰਮ ਨਿਕਲਣਗੇ, ਦੋ ਤਿੰਨ। ਲਓ ਮਿੱਤਰੋ, ਆਹ ਦੇਖ ਲਓ, ਦੇਖ ਲਓ, ਦੇਖ ਲਓ ਕੀ ਕੁਛ ਹੋ ਰਿਹਾ, ਕੀ ਕੁਛ ਚੱਲ ਰਿਹਾ। ਲਓ ਮਿੱਤਰੋ, ਦੇ ਮੁੰਡੇ ਸੰਗ ਜੇ ਗਏ ਸੀ ਤੇ ਇੱਕ ਬੰਦਾ ਹੋਰ ਨਿਕਲੇਗਾ, ਉਹ ਵੀ ਆਏਗਾ ਜਲਦੀ। ਤੇ ਲਓ ਮਿੱਤਰੋ, ਇਹ ਆ ਜਾ ਵੀਰ ਓਏ। ਲਓ ਮਿੱਤਰੋ, ਇਹ ਸੰਗ ਰਹੇ ਆ। ਲਓ ਮਿੱਤਰੋ, ਤੇ ਮੁੰਡਾ ਡਰ ਚੁੱਕਿਆ ਸੀ। ਚਲੋ ਮਿੱਤਰੋ, ਮਿਲਦੇ ਆਪਾਂ ਨੈਕਸਟ ਪਾਰਟ ਦੇ ਵਿੱਚ।